ਬੰਦੇ ਨੂੰ ਮਾਰ ਦਿੰਦੇ ਨੇ ਜੀ, ਦੁੱਖ ਬੰਦੇ ਨੂੰ ਖਤਮ ਕਰ ਦੇ। ਲੈ ਦੱਸ, ਤੈਨੂੰ ਕਰਤਾ, ਉਹ ਦੂਜੇ 'ਚ ਤੇ ਤੇਰੇ ਤੋਂ ਵੱਧ ਦੁੱਖ ਆਏ ਨੇ, ਉਹ ਤਾਂ ਚੰਗਾ ਭਲਾ ਹੱਸਦਾ, ਰੋਜ਼ ਖੇਡਦਾ, ਤੈਨੂੰ ਕੀ ਪ੍ਰੋਬਲਮ ਹੈ? ਦੁੱਖ ਨਹੀਂ ਡੋਬਦੇ ਤੈਨੂੰ, ਤੇਰਾ ਡਰ ਡੋਬੀ ਜਾਂਦੇ, ਤੇਰੇ ਕਰਮ ਲੈ ਗਏ। ਕੋਈ ਕੁਛ ਨਹੀਂ ਕਰਦਾ, ਦੁੱਖ ਨਹੀਂ ਦੁਖੀ ਕਰਦਾ। ਹੁਣ ਬੁਢੇਪਾ ਦੁਖੀ ਕਰਦਾ ਹੈ? ਕਈਆਂ ਨੂੰ ਬੁਢੇਪਾ ਨਹੀਂ ਦੁਖੀ ਕਰਦਾ ਵੀ ਚੱਲੋ ਕੋਈ ਨਹੀਂ। ਤੇ ਦੁਖੀ ਹੋਣ ਨੂੰ ਇੱਕ ਚਿੱਟਾ ਵਾਲ ਬਹੁਤ ਹੈ, ਚਿੱਟਾ ਵਾਲ ਇੱਕ ਬਹੁਤ ਹੈ ਦੁਖੀ ਹੋਣ ਨੂੰ। ਹਾਏ ਓਏ ਹੋ ਗਏ ਬੁੱਢੇ, ਆ ਚਿੱਟਾ ਵਾਲ ਆ ਗਿਆ ਮੇਰੇ, ਦੁਖੀ ਹੋਈ ਜੋ, ਹਾਏ ਚਿੱਟਾ ਵਾਲ ਆ ਗਿਆ, ਇੰਨਾ ਹੀ ਬਹੁਤ ਹੈ। ਸਮਝ ਆਉਂਦੀ ਹੈ ਗੱਲ? ਦੁੱਖ ਦੁਖੀ ਨਹੀਂ ਕਰਦੇ। ਉਹ ਵੇਖ ਤੈਰਦਾ ਕਲਗੀਆਂ ਵਾਲਾ, ਕੰਡਿਆਂ ਤੇ ਪਿਆ ਹੱਸਦਾ, ਇਹ ਕਿੱਥੇ ਡੋਬਿਆ? ਕਦੋਂ ਦੁਖੀ ਹੋਏ ਨੇ? ਉਹਨਾਂ ਦੀ ਸੁਰਤ ਦੇ ਨੇੜੇ ਤੁਸੀਂ ਮੰਨ ਸਕਦੇ ਹੋ ਕੋਈ ਦੁੱਖ ਗਿਆ? ਸਰੀਰ ਨੂੰ ਬਹੁਤ ਲੱਗੇ, ਪਰ ਸੁਰਤ ਤੱਕ ਤੇ ਕੁਝ ਵੀ ਨਹੀਂ ਗਿਆ। ਉਹ ਤੇ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨਹਿ ਸਾਣੇ। ਮੁਰਗਾਬੀ ਪਾਣੀ ਦੇ ਵਿੱਚ ਜਿਵੇਂ ਸੁੱਕੀ ਹੋਈ ਹੁੰਦੀ ਹੈ, ਉਹ ਇਦਾਂ ਹੀ ਰਹੇ।